ਅੰਮ੍ਰਿਤਸਰ ਦੇ ਵਿੱਚ ਲਿਵਾਸਾ ਹਸਪਤਾਲ ਦੇ ਵੱਲੋਂ ਜਿਗਰ ਦੀ ਬਿਮਾਰੀ, ਫੈਟੀ ਲਿਵਰ ਅਤੇ ਵੱਧ ਰਹੀ ਸਿਹਤ ਚੁਣੌਤੀਆਂ ਦੇ ਵਿਸ਼ੇ ਨੂੰ ਲੈ ਕੇ ਮਹੱਤਵਪੂਰਨ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਦਾ ਉਦੇਸ਼ ਜਿਗਰ ਦੀ ਬਿਮਾਰੀ, ਫੈਟੀ ਲਿਵਰ ਅਤੇ ਜਨਤਕ ਜਾਗਰੂਕਤਾ ਵਧਾਉਣਾ, ਬਿਮਾਰੀ ਦਾ ਜਲਦੀ ਪਤਾ ਲਗਾਉਣਾ ਨੂੰ ਉਤਸ਼ਾਹਿਤ ਕਰਨਾ ਅਤੇ ਇਸ ਦੇ ਇਲਾਜ ਦੇ ਲਈ ਬਹੁਤ ਅਨੁਸ਼ਾਸਨ ਇਲਾਜ ਦੀ ਉਜਾਗਰ ਕਰਨਾ। ਇਸ ਮੌਕੇ ਤੇ ਡਾਕਟਰ ਕਵਲਜੀਤ ਸਿੰਘ, ਸੀਨੀਅਰ ਸਰਜਨ, ਲਿਵਾਸਾ ਹਸਪਤਾਲ ਦੇ ਡਾਕਟਰਾਂ ਨੇ ਜਿਗਰ ਦੀ ਬਿਮਾਰੀ ਅਤੇ ਫੈਟੀ ਲਿਵਰ ਦੀਆਂ ਭਿਆਨਕ ਬਿਮਾਰੀਆਂ ਦੇ ਲੱਛਣਾਂ ਬਾਰੇ ਕਾਫੀ ਜਾਣਕਾਰੀ ਦਿੱਤੀ। ਤੁਸੀਂ ਆਪ ਹੀ ਸੁਣੋ ਸਾਰਿਆਂ ਦਾ ਇਸ ਮਾਮਲੇ ਤੇ ਕੀ ਕੁਝ ਕਹਿਣਾ ਹੈ।
Singh, uh, Principal Director, Department of Gastrointestinal Surgery and Senior Consultant, Livara, uh, Livasa Super Specialty Hospital, Amritsar. And uh, ਜੋ ਅੱਜ ਅਸੀਂ ਇਕੱਠੇ ਹੋਏ ਆ ਲਿਵਰ ਦੀ ਇੱਕ ਖਾਸ ਬਿਮਾਰੀ ਫੈਟੀ ਲਿਵਰ, ਜਿਹਨੂੰ ਆਪਾਂ ਸਿੰਪਲ ਟਰਮਸ ਕਹਿੰਦੇ ਆ, ਡਾਕਟਰੀ ਟਰਮਸ ਤੇ ਦੋ ਚਾਰ ਹੋਰ ਵੱਡੇ ਇਹਦੇ ਟਰਮਸ ਹੈਗੇ ਨੇ, ਫੈਟੀ ਲਿਵਰ ਦੇ ਬਾਰੇ ਅਹ, ਤੁਹਾਨੂੰ ਦੱਸਣ, ਜਾਣਕਾਰੀ ਦੇਣ ਵਾਸਤੇ ਤੇ ਤੁਹਾਡੇ ਸਵਾਲ ਲੈਣ ਵਾਸਤੇ ਇਕੱਠੇ ਹੋਏ ਆ। ਫੈਟੀ ਲਿਵਰ ਇੱਕ ਬਿਮਾਰੀ ਐਸੀ ਹੈ ਕਿ ਜਿਹੜੀ ਚੁੱਪਚਾਪ ਅੰਦਰ ਚਲਦੀ ਰਹਿੰਦੀ ਹੈ। ਫੈਟੀ ਲਿਵਰ ਜਿਹੜਾ ਕਿ ਨਾਮ ਤੋਂ ਆ ਰਿਹਾ ਹੈ, ਅਹ ਇਹਦਾ ਮਤਲਬ ਇਹ ਹੁੰਦਾ ਹੈ ਕਿ ਲਿਵਰ ਦੇ ਸੈਲਸ ਦੇ ਅੰਦਰ ਫੈਟ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹੈ। ਆਮ ਤੌਰ ਤੇ ਲਿਵਰ ਦੇ ਸੈਲਸ ਦੇ ਅੰਦਰ ਪੰਜ ਤੋਂ ਦਸ ਪਰਸੈਂਟ ਫੈਟ ਤੋਂ ਜ਼ਿਆਦਾ ਨਹੀਂ ਹੁੰਦਾ, ਰਾਈਟ? ਤੇ ਜਦੋਂ ਇਸ ਤੋਂ ਜ਼ਿਆਦਾ ਫੈਟ ਹੋਣਾ ਸ਼ੁਰੂ ਹੋ ਜਾਵੇ ਲਿਵਰ ਦੇ ਅੰਦਰ, ਤੇ ਉਹਦੇ ਸੈੱਲ ਫੰਕਸ਼ਨ ਕਰਨ ਤੋਂ ਹਟ ਜਾਂਦੇ ਆ। ਉਸ ਸਿਚੁਏਸ਼ਨ 'ਚ ਅਸੀਂ ਉਹਨੂੰ ਫੈਟੀ ਲਿਵਰ ਦਿੰਦੇ ਆ। ਉਹ ਇਹ ਇੱਕ ਸ਼ੁਰੂਆਤੀ ਪ੍ਰੋਬਲਮ ਹੁੰਦੀ ਹੈ ਜਿਹੜੀ ਕਿ ਅਖੀਰ ਤੱਕ ਜਾ ਕੇ liver fail, even liver cancer ਤੱਕ ਜਾ ਕੇ ਆਪਣਾ ਕਰਦੀ ਹੈ। ਆਮ ਤੌਰ ਤੇ ਇਸ ਟਾਈਮ ਤੇ ਜਿਹੜੇ ਅਸੀਂ ਦੇਖ ਰਹੇ ਹਾਂ, ਜਿਹੜੇ ਯੰਗ ਐਡਲਟਸ ਜਿਹੜੇ ਆ ਰਹੇ, ਬੱਚੇ ਔਰ ਯੰਗ ਐਡਲਟਸ ਤੋਂ ਸ਼ੁਰੂ ਹੋ ਰਹੀ ਹੈ। ਆਮ ਤੌਰ ਤੇ ਯੰਗ ਮਿਡਲ ਮਿਡਲ ਏਜ ਦੀ ਬਿਮਾਰੀ ਹੁੰਦੀ ਸੀਗੀ। ਆਮ ਤੌਰ ਤੇ ਸ਼ੁਰੂ ਤੇ ਡਾਇਬਟਿਕਸ ਵਗੈਰਾ ਚ ਪਾਈ ਜਾਂਦੀ ਸੀ, ਪਰ ਹੁਣ ਇਹਦੀ ਏਜ ਗਰੁੱਪ ਥੱਲੇ ਤੇ ਥੱਲੇ ਜਾਂਦੀ ਜਾ ਰਹੀ ਹੈ because of lifestyle problems. Food ਔਰ ਡਰਿੰਕ ਡੈਫੀਨਿਟਲੀ ਇਹ ਇੱਕ ਕਾਜ਼ ਹੈਗੇ ਨੇ, ਬਟ ਲਾਈਫਸਟਾਈਲ ਜਿਹੜਾ ਕਿ sedentary lifestyle, physical activity ਘੱਟ ਹੋਣਾ, ਆਪਣੇ ਅੰਦਰ ਡਾਇਬੀਟੀਜ਼ ਦਾ ਹੋਣਾ ਔਰ ਅਹ, ਮਤਲਬ ਆਪਣੀ ਸਟ੍ਰੈਸ, ਇੱਕ ਮੈਂਟਲ ਸਟ੍ਰੈਸ ਦਾ ਹੋਣਾ, ਇਹ ਸਾਰੀ ਚੀਜ਼ਾਂ ਮਿਲ ਕੇ ਇਸ ਬਿਮਾਰੀ ਨੂੰ ਪੈਦਾ ਕਰਦੀਆਂ ਤੇ ਵਧਾਉਂਦੀਆਂ ਨੇ। ਇਹ ਕਿਸੇ ਵੀ ਏਜ ਗਰੁੱਪ 'ਚ, ਕਿਸੇ ਵੀ ਜੈਂਡਰ ਵਿੱਚ ਅਹ, ਪਾਇਆ ਜਾ ਰਿਹਾ ਅੱਜਕੱਲ, ਕਿਸੇ 'ਚ ਵੀ ਹੋ ਸਕਦਾ ਹੈ। ਇਹ ਕਿਉਂ ਹੋ ਰਿਹਾ ਹੈ, ਉਹਦੀਆਂ ਮੈਂ ਤੁਹਾਨੂੰ ਕਾਰਨ ਦੱਸੇ ਹੈ ਕਿ ਜਿਹੜੇ ਸਾਡੀ ਲਾਈਫ ਸਟਾਈਲ ਅਨਹੈਲਦੀ ਹੋ ਗਈ, ਸਾਡੀ ਡਾਈਟ ਅਨਹੈਲਦੀ ਹੋ ਗਈ, ਸਾਡਾ ਮੈਂਟਲ ਜਿਹੜਾ ਸਟ੍ਰੈਸ ਲੈਵਲ ਬਹੁਤ ਹਾਈ ਹੋ ਗਿਆ, ਇਸ ਕਰਕੇ ਇੱਕ ਬਾਡੀ ਕ੍ਰੋਨਿਕਲੀ ਐਕਟਿਵ ਸਟੇਜ 'ਚ ਹੈਗੀ ਹੈ। ਕ੍ਰੋਨਿਕਲੀ ਐਕਟਿਵ ਸਟੇਜ ਦਾ ਮਤਲਬ ਹੈਗਾ ਕਿ ਸਰੀਰ ਦੇ ਨੂੰ ਆਰਾਮ ਨਹੀਂ, ਸਰੀਰ ਦੇ ਸਿਸਟਮ ਸਿਸਟਮ ਨੂੰ ਆਰਾਮ ਨਹੀਂ ਮਿਲ ਰਿਹਾ। ਅਗਰ ਸਰੀਰ ਦੇ ਸਿਸਟਮ ਨੂੰ ਆਰਾਮ ਨਹੀਂ ਮਿਲ ਰਿਹਾ ਤਾਂ ਇਹ ਡੈਮੇਜ ਹੋ ਰਿਹਾ ਹੈ, ਰਾਈਟ? ਇਹਦੇ ਤਿੰਨ ਜਾਂ ਚਾਰ ਸਟੇਜੇਸ ਹੁੰਦੇ ਆ ਫੈਟੀ ਲਿਵਰ। ਇੱਕ ਮੈਂ ਇੱਕ ਜਨਰਲ ਟਰਮ ਦੱਸ ਰਿਹਾ, ਮੈਂ ਤੁਹਾਨੂੰ ਉਲਝਾਣਾ ਨਹੀਂ ਚਾਹੁੰਦਾ ਵੱਡੇ ਵੱਡੇ ਟਰਮਸ ਨਾਲ, ਉਹ ਡਾਕਟਰ ਸਾਹਿਬ ਵੀ ਦੱਸਣਗੇ ਹੁਣੇ।
ਇਹ ਇੱਕ ਬੇਸਿਕ ਹੈ ਕਿ ਫੈਟੀ ਲਿਵਰ ਤੋਂ ਸ਼ੁਰੂ ਹੋ ਕੇ ਐਂਡ ਜਾ ਕੇ ਇਹਦਾ ਬਹੁਤ ਖਤਰਨਾਕ ਹੋ ਜਾਂਦਾ ਹੈਗਾ। ਜਿਸ ਤਰ੍ਹਾਂ ਤੁਸੀਂ ਕਿਡਨੀ ਫੇਲਿਅਰ ਸੁਣਿਆ ਹੋਣਾ ਹੈ, ਇਸ ਤਰ੍ਹਾਂ ਲਿਵਰ ਫੇਲਿਅਰ ਦਾ ਸ਼ੁਰੂਆਤੀ ਕੰਮ ਇਹ ਹੈ। ਫੈਟੀ ਲਿਵਰ ਸ਼ਰਾਬ ਪੀਣ ਵਾਲਿਆਂ 'ਚ ਹੋ ਸਕਦਾ ਹੈ ਜਾਂ ਸ਼ਰਾਬ ਪੀਣ ਵਾਲੇ ਜਿਹੜੇ ਨਹੀਂ ਹੈ, ਉਹਨਾਂ 'ਚ ਵੀ ਹੋ ਸਕਦਾ ਹੈ। ਜਿਹੜਾ ਨਹੀਂ ਹੋਣ ਵਾਲਾ, ਉਹਨੂੰ N A F L D ਕਹਿੰਦੇ, non alcoholic fatty liver disease। ਹੋਰ ਵੀ ਟਰਮਸ ਹੈਗੇ ਨੇ। Alcoholic liver disease, alcoholic fatty liver ਉਹਨਾਂ ਨੂੰ ਕਹਿੰਦੇ ਜਿਹੜੇ ਸ਼ਰਾਬ ਪੀਣ ਵਾਲੇ ਪੇਸ਼ੈਂਟਸ ਵਿੱਚ ਫੈਟੀ ਲਿਵਰ ਹੁੰਦਾ ਹੈ। ਉਪਾਅ ਹੈਗੇ ਨੇ, ਆਪਣੀ ਲਾਈਫ ਸਟਾਈਲ ਨੂੰ ਹੈਲਦੀ ਕਰੋ, ਆਪਣੀ ਜਿਹੜੀ ਕ੍ਰੋਨਿਕ ਡਿਜ਼ੀਜ਼ਸ ਨੇ, ਉਹਨਾਂ ਦਾ ਸਹੀ ਟਾਈਮ ਤੇ ਸਹੀ ਡਾਕਟਰ ਤੋਂ ਇਲਾਜ ਕਰਾਓ ਔਰ ਆਪਣੀ ਫਿਜ਼ੀਕਲ ਐਕਟੀਵਿਟੀ ਅੱਛੀ ਰੱਖੋ, ਦਿਮਾਗ ਦੇ ਉੱਤੇ ਸਟ੍ਰੈਸ ਮੈਨੇਜਮੈਂਟ ਆਪਣੀ ਵਧੀਆ ਰੱਖੋ ਐਂਡ ਟਾਈਮ ਟੂ ਟਾਈਮ ਅਗਰ ਤੋਂ ਤੁਸੀਂ ਪ੍ਰੀ ਡਿਸਪੋਜ਼ ਹੈਗੇ ਹੋ ਤੇ ਟਾਈਮ ਟੂ ਟਾਈਮ ਜਾ ਕੇ ਡਾਕਟਰ ਨੂੰ ਕੰਸਲਟ ਕਰੋ। ਓਬੇਸਿਟੀ, ਓਬੇਸਿਟੀ ਮਤਲਬ ਅ, ਭਾਰ ਵਧਣਾ, ਓਵਰਵੇਟ ਹੋਣਾ, ਉਹਦੀ ਡੈਫੀਨੇਸ਼ਨ ਬੜੀ ਕਲੀਅਰ ਨੇ, ਠੀਕ ਹੈ? ਉਸ ਅਗਰ ਤੁਸੀਂ ਉਸ ਕੈਟਾਗਰੀ 'ਚ ਹੈਗੇ ਹੋ, ਇਮੀਡੀਏਟਲੀ ਟੇਕ ਪ੍ਰੀਕਾਸ਼ਨਸ ਕਿ ਉਸ ਕੈਟਾਗਰੀ ਤੋਂ ਬਾਹਰ ਨਿਕਲਿਆ ਜਾਵੇ। ਜਿਹੜਾ ਸਿਚੁਏਸ਼ਨ ਹੈ, ਸਿੰਪਲ ਤੌਰ ਤੇ ਤੁਸੀਂ ਦੇਖਿਆ ਹੋਣਾ, ਕੁਝ ਪੇਸ਼ੈਂਟਸ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਸਾਲ ਤੋਂ ਇਹ ਅ, ਜਿਹੜੀਆਂ ਐਸਿਡ ਵਾਲੀਆਂ ਦਵਾਈਆਂ ਖਾ ਰਹੇ ਆ, ਜਿਸ ਤਰ੍ਹਾਂ ਪੀਪੀਆਈ ਜਿਹਨੂੰ ਕਹਿੰਦੇ, ਜਿਸ ਤਰ੍ਹਾਂ ਲੈਂਜ਼ੋਪ੍ਰੋਜ਼ੋਲ ਹੋ ਗਿਆ, ਪੈਂਟੋਪ੍ਰੋਜ਼ੋਲ ਹੋ ਗਿਆ, ਵੀਹ ਵੀਹ, ਪੱਚੀ ਪੱਚੀ ਸਾਲ ਤੋਂ ਖਾਈ ਜਾ ਰਹੇ ਆ। ਇਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਆਪਣੀ ਸਰੀਰ ਦੇ ਉੱਤੇ ਕਿੰਨਾ ਕੁ ਭਿਅੰਕਰ ਡੈਮੇਜ ਇਨਫਲਿਕਟ ਕਰ ਰਹੇ ਆ। ਇਹਨਾਂ ਦੇ ਸਰੀਰ ਦੇ ਅੰਦਰ ਕੁਝ ਖਾਸ ਤਰ੍ਹਾਂ ਦੇ ਮਿਨਰਲਸ ਦੀ ਡੈਫੀਸ਼ੀਐਂਸੀ ਹੋ ਜਾਏਗੀ, ਹੋ ਰਹੀ ਹੈ। ਕੈਲਸ਼ੀਅਮ, ਮੈਗਨੀਸ਼ੀਅਮ, ਮੈਂਗਨੀਜ਼, ਜ਼ਿੰਕ, ਇਹ ਐਲੀਮੈਂਟਸ ਕ੍ਰੋਨਿਕਲੀ ਇਹਨਾਂ ਦੀ ਡੈਫੀਸ਼ੀਐਂਸੀ ਸਟੇਟਸ ਚੱਲ ਰਹੇ ਆ। ਇਹਨਾਂ ਦੀ ਕਿਡਨੀ ਉੱਤੇ ਡੈਮੇਜ ਹੋਣ ਦੇ ਚਾਂਸਸ ਬਹੁਤ ਵੱਧ ਜਾਂਦੇ ਇਹੋ ਜਿਹੀ ਦਵਾਈਆਂ ਖਾਣ ਨਾਲ। ਇਹਨਾਂ ਦੀ ਸਭ ਤੋਂ ਭਿਅੰਕਰ ਜਿਹੜਾ ਦਾ ਇਹਦਾ ਇਫੈਕਟ ਆ ਰਿਹਾ, ਉਹ ਅਲਜ਼ੀਮਰਸ। ਅਲਜ਼ੀਮਰਸ ਮਤਲਬ ਤੁਸੀਂ ਸੁਣਿਆ ਹੋਣਾ, ਜਿਹੜੇ ਅ, ਬੁਢਾਪੇ ਚ ਆ ਕੇ ਦਿਮਾਗ ਅ, ਬਿਲਕੁਲ ਪਹਿਚਾਨਣ ਤੋਂ ਹਟ ਜਾਂਦਾ ਹੈਗਾ ਲੋਕਾਂ ਨੂੰ, ਆਪਣੇ ਸਗੇ ਰਿਲੇਟਿਵਸ ਨੂੰ ਨਹੀਂ ਤੁਸੀਂ ਪਹਿਚਾਨਦੇ, ਤੁਸੀਂ ਕਿਸੇ ਦਾ ਨਾਮ ਨਹੀਂ ਯਾਦ ਪਾਓਗੇ। ਤੁਹਾਡੇ ਸਾਹਮਣੇ ਆ- ਸੇਬ ਪਿਆ ਹੋਏਗਾ, ਤੁਹਾਨੂੰ ਯਾਦ ਨਹੀਂ ਆਏਗਾ ਕਿ ਸੇਬ ਹੈਗਾ। ਦਿਮਾਗ ਸ਼ਟ ਡਾਊਨ ਹੋ ਜਾਂਦਾ ਹੈ। ਇਹ ਜਿਹੜੀਆਂ ਮੈਡੀਸਿਨਸ ਨੇ, ਇਹ ਐਸੀ ਬਿਮਾਰੀਆਂ ਨੂੰ ਸੱਦਾ ਦੇ ਰਹੀਆਂ ਨੇ ਜਿਹੜੇ ਲੋਕੀ ਖਾਈ ਜਾ ਰਹੇ। ਲਿਵ ਬਾਵਨ ਤੁਸੀਂ ਸਪੈਸ਼ਲੀ ਤੌਰ ਤੇ ਕਿਹਾ, ਡਾਕਟਰ ਹੁੰਦੇ ਹੋਏ, ਐਜ਼ ਅ ਕੁਆਲੀਫਾਈਡ ਡਾਕਟਰ, ਸਾਨੂੰ ਉਹਦੇ ਅੰਦਰ ਕੀ ਹੈ ਇਹ ਨਹੀਂ ਪਤਾ। We do not recommend. Doctor ਜਿਹੜਾ ਕੁਆਲੀਫਾਈਡ ਡਾਕਟਰ ਹੈ, will never recommend medicines like Liv fifty-two. ਦਾ ਦੇਣ ਦੀ ਮਿਆਦ ਮੈਕਸਿਮਮ ਟੂ ਟੂ ਫੋਰ ਵੀਕਸ ਹੁੰਦੀ ਹੈ ਐਕਸੈਪਸ਼ਨਲ ਕੰਡੀਸ਼ਨਸ ਵਿੱਚ। ਐਕਸੈਪਸ਼ਨਲ ਮਤਲਬ ਬਹੁਤ ਰੇਅਰ ਕੰਡੀਸ਼ਨ ਜਿਹਦੇ ਚ ਅਸੀਂ ਇਹਨੂੰ ਐਕਸੀਡ ਕਰਦੇ ਹਾਂ। ਮੈਕਸਿਮਮ ਇਹਦਾ ਜਿਹੜਾ ਮਿਆਦ ਟੂ ਟੂ ਫੋਰ ਵੀਕਸ ਹੁੰਦੀ ਹੈ, ਉਸ ਦੇ ਬਾਅਦ ਇਹ ਬੰਦ ਕਰਨੀ ਹੁੰਦੀ ਹੈ। ਕੋਈ ਚੰਗਾ ਡਾਕਟਰ, ਕੁਆਲੀਫਾਈਡ ਡਾਕਟਰ, ਜਿਹੜਾ ਸਟਮਕ ਸਪੈਸ਼ਲਿਸਟ ਹੈਗਾ, ਗੈਸਟ੍ਰੋਐਂਟਰੋਲੋਜਿਸਟ ਹੈਗਾ ਜਾਂ ਜੀਆਈ ਸਰਜਨ ਹੈ, ਕਦੀ ਵੀ ਅਨਲਿਮਿਟਿਡ ਤੌਰ ਤੇ ਇਹ ਦਵਾਈਆਂ ਨਹੀਂ ਲਿਖੇਗਾ।